ਉਹ ਮੈਨੂੰ ਲੱਗਦਾ ਨਹੀਂ ਕਿਤੇ ਸਾਨੂੰ ਬਹਿ ਕੇ ਸੱਦੇਗੀ, ਨੀ ਸੁਣ ਦਿੱਲੀਏ। ਮੈਨੂੰ ਲੱਗਦਾ ਨਹੀਂ ਕਿਤੇ ਸਾਨੂੰ ਬਹਿ ਕੇ ਸੱਦੇਗੀ, ਨੀ ਸੁਣ ਦਿੱਲੀਏ। ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਂਗੀ, ਨੀ ਸੁਣ ਦਿੱਲੀਏ। ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਂਗੀ, ਨੀ ਸੁਣ ਦਿੱਲੀਏ। ਉਹ ਵੱਟਾਂ ਬੰਨੇ ਸਾਡੇ ਇਹ ਤਾਂ ਹੈ ਨਹੀਂ ਤੇਰੇ ਬਾਪ ਦੇ, ਦੱਬ ਲਏ ਕੀ ਟੱਕ ਅਸੀਂ ਤੇਰੀ ਜੰਗਲਾਤ ਦੇ। ਓਏ ਵੱਟਾਂ ਬੰਨੇ ਸਾਡੇ ਇਹ ਤਾਂ ਹੈ ਨਹੀਂ ਤੇਰੇ ਬਾਪ ਦੇ, ਦੱਬ ਲਏ ਕੀ ਟੱਕ ਅਸੀਂ ਤੇਰੀ ਜੰਗਲਾਤ ਦੇ। ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਂਗੀ, ਨੀ ਸੁਣ ਦਿੱਲੀਏ। ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਂਗੀ, ਨੀ ਸੁਣ ਦਿੱਲੀਏ। ਓਏ 800 ਕਿਸਾਨ ਦੀ ਤਾਂ ਪਹਿਲਾਂ ਮੌਤ ਹੋ ਗਈ, ਕਰੇ ਫੈਸਲਾ ਨਾ ਸਾਡੇ ਨਾਲ ਖੌਰੇ ਕਿੱਥੇ ਖੋ ਗਈ। 800 ਕਿਸਾਨ ਦੀ ਤਾਂ ਪਹਿਲਾਂ ਮੌਤ ਹੋ ਗਈ, ਕਰੇ ਫੈਸਲਾ ਨਾ ਸਾਡੇ ਨਾਲ ਖੌਰੇ ਕਿੱਥੇ ਖੋ ਗਈ। ਕਿਹੜਾ ਪਿਛਲਾ ਤੂੰ ਬੈਰ ਸਾਡੇ ਨਾਲ ਕੱਢੇਂਗੀ, ਨੀ ਸੁਣ ਦਿੱਲੀਏ, ਨੀ ਸੁਣ ਦਿੱਲੀਏ। ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਂਗੀ, ਨੀ ਸੁਣ ਦਿੱਲੀਏ। ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਂਗੀ, ਨੀ ਸੁਣ ਦਿੱਲੀਏ। ਉਹ ਮਰਨ ਵਰਤ ਬਾਪੂ ਡੱਲੇਵਾਲ ਬਹਿ ਗਿਆ, 10 ਮਹੀਨੇ ਦੇਖ ਐਡਾ ਫੈਸਲਾ ਉਹ ਲੈ ਗਿਆ। ਮਰਨ ਵਰਤ ਬਾਪੂ ਡੱਲੇਵਾਲ ਬਹਿ ਗਿਆ, 10 ਮਹੀਨੇ ਦੇਖ ਐਡਾ ਫੈਸਲਾ ਉਹ ਲੈ ਗਿਆ। ਸਿੱਧੂ ਲੱਡੀ ਵਾਲੇ ਤੇ ਵੀ ਤੂੰ ਤਾਂ ਦੰਦ ਚੱਬੇਂਗੀ, ਨੀ ਸੁਣ ਦਿੱਲੀਏ। ਸਿੱਧੂ ਲੱਡੀ ਵਾਲੇ ਤੇ ਵੀ ਤੂੰ ਤਾਂ ਦੰਦ ਚੱਬੇਂਗੀ, ਨੀ ਸੁਣ ਦਿੱਲੀਏ। ਉਹ ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਂਗੀ, ਨੀ ਸੁਣ ਦਿੱਲੀਏ। ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਂਗੀ, ਨੀ ਸੁਣ ਦਿੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹ ਮੈਨੂੰ ਲੱਗਦਾ ਨਹੀਂ ਕਿਤੇ ਸਾਨੂੰ ਬਹਿ ਕੇ ਸੱਦੇਂਗੀ, ਨੀ ਸੁਣ ਦਿੱਲੀਏ। ਮੈਨੂੰ ਲੱਗਦਾ ਨਹੀਂ ਕਿਤੇ ਸਾਨੂੰ ਬਹਿ ਕੇ ਸੱਦੇਂਗੀ, ਨੀ ਸੁਣ ਦਿੱਲੀਏ। ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਂਗੀ, ਨੀ ਸੁਣ ਦਿੱਲੀਏ। ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਂਗੀ, ਨੀ ਸੁਣ ਦਿੱਲੀਏ। ਉਹ ਵੱਟਾਂ ਬੰਨੇ ਸਾਡੇ ਇਹ ਤਾਂ ਹੈ ਨਹੀਂ ਤੇਰੇ ਬਾਪ ਦੇ, ਦੱਬ ਲਏ ਕੀ ਟੱਕ ਅਸੀਂ ਤੇਰੀ ਜੰਗਲਾਤ ਦੇ। ਓਏ ਵੱਟਾਂ ਬੰਨੇ ਸਾਡੇ ਇਹ ਤਾਂ ਹੈ ਨਹੀਂ ਤੇਰੇ ਬਾਪ ਦੇ, ਦੱਬ ਲਏ ਕੀ ਟੱਕ ਅਸੀਂ ਤੇਰੀ ਜੰਗਲਾਤ ਦੇ। ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਂਗੀ, ਨੀ ਸੁਣ ਦਿੱਲੀਏ। ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਂਗੀ, ਨੀ ਸੁਣ ਦਿੱਲੀਏ।
ਓਏ 800 ਕਿਸਾਨ ਦੀ ਤਾਂ ਪਹਿਲਾਂ ਮੌਤ ਹੋ ਗਈ, ਕਰੇ ਫੈਸਲਾ ਨਾ ਸਾਡੇ ਨਾਲ, ਖੌਰੇ ਕਿੱਥੇ ਖੋ ਗਈ। 800 ਕਿਸਾਨ ਦੀ ਤਾਂ ਪਹਿਲਾਂ ਮੌਤ ਹੋ ਗਈ, ਕਰੇ ਫੈਸਲਾ ਨਾ ਸਾਡੇ ਨਾਲ, ਖੌਰੇ ਕਿੱਥੇ ਖੋ ਗਈ। ਕਿਹੜਾ ਪਿਛਲਾ ਤੂੰ ਬੈਰ ਸਾਡੇ ਨਾਲ ਕੱਢੇਂਗੀ, ਨੀ ਸੁਣ ਦਿੱਲੀਏ, ਨੀ ਸੁਣ ਦਿੱਲੀਏ। ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਂਗੀ, ਨੀ ਸੁਣ ਦਿੱਲੀਏ। ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਂਗੀ, ਨੀ ਸੁਣ ਦਿੱਲੀਏ। ਉਹ ਮਰਨ ਵਰਤ ਬਾਪੂ ਡੱਲੇਵਾਲ ਬਹਿ ਗਿਆ, 10 ਮਹੀਨੇ ਦੇਖ ਐਡਾ ਫੈਸਲਾ ਉਹ ਲੈ ਗਿਆ। ਮਰਨ ਵਰਤ ਬਾਪੂ ਡੱਲੇਵਾਲ ਬਹਿ ਗਿਆ, 10 ਮਹੀਨੇ ਦੇਖ ਐਡਾ ਫੈਸਲਾ ਉਹ ਲੈ ਗਿਆ। ਸਿੱਧੂ ਲੱਡੀ ਵਾਲੇ ਤੇ ਵੀ ਤੂੰ ਤਾਂ ਦੰਦ ਚੱਬੇਂਗੀ, ਨੀ ਸੁਣ ਦਿੱਲੀਏ। ਸਿੱਧੂ ਲੱਡੀ ਵਾਲੇ ਤੇ ਵੀ ਤੂੰ ਤਾਂ ਦੰਦ ਚੱਬੇਂਗੀ, ਨੀ ਸੁਣ ਦਿੱਲੀਏ। ਉਹ ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਂਗੀ, ਨੀ ਸੁਣ ਦਿੱਲੀਏ। ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਂਗੀ, ਨੀ ਸੁਣ ਦਿੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਾਲੋ।